ਮੁਝੇ ਸਾਰੇ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ ਇਹਦੇ ਸਬੰਧ ਵਿੱਚ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ 1 ਜੂਨ 2024 ਨੂੰ ਪੰਜਾਬ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ ਉਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਕੋਈ ਸ਼ਰਾਰਤੀ ਕੋ ਸ਼ਰਾਤ ਚੋਰਾਦਰਾ ਸ਼ਰਾਤ ਨਾ ਕਰੇ ਤੇ ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤਾਂ ਆਪਣੀ ਮਨਪਸੰਦੀ ਸਰਕਾਰ ਚੁਣੇ ਇਸੇ ਕਰ ਲੋਕਾਂ ਦੇ ਸੁਰੱਖਿਆ ਦੀ ਭਾਵਨਾ ਤੇ ਹੋਰ ਜਿਹੜੇ ਗੈਰ ਕਾਨੂੰਨੀ ਅੰਸਰ ਹੈ ਉਹਨਾਂ ਦੇ ਨੱਥ ਪਾਉਣ ਲਈ ਇਸ ਸਮੇਂ ਸਮੇਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਤੇ ਰਹਿੰਦੇ ਆ ਇਹ ਜਿਸ ਤਰ੍ਹਾਂ ਅਸੀਂ 2-4 ਦਿਨ ਪਹਿਲੇ ਵੀ ਕੀਤਾ ਸੀ ਇਹ ਅੱਜ ਵੀ ਫਲੈਗ ਮਾਰਚ ਪੂਰੇ ਏਰੀਆ ਦੇ ਵਿੱਚ ਕਰ ਰਹੇ ਆ ਤੇ ਇਸ ਤੋਂ ਇਲਾਵਾ ਅਸੀਂ ਲਗਾਤਾਰ ਅਗੇ ਚੋਣਾ ਤੱਕ ਕਰਦੇ ਹੀ ਰਾਵਾਂਗੇ ਤਾਂ ਕਿ ਕੋਈ ਵੀ ਅਨਸੰਗਤ ਤਰ੍ਹਾਂ ਨਾ ਵਾਪਸ ਸਕੇ ਸਰ ਡੇਰਾ ਬਪਨਾ ਨੇ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਕੀਤਾ ਜਾ ਰਿਹਾ ਜੀ ਇਹ ਡੇਰਾ ਬਪਨਾ ਕਿਹਾ ਟਾਊਨ ਆ ਟਾਊਨ ਦੇ ਵਿੱਚ ਕੀਤਾ ਗਿਆ ਪੂਰਾ ਟਾਊਨ ਕਵਰ ਕੀਤਾ ਗਿਆ ਪੈਦਲ ਉਸ ਤੋਂ ਬਾਅਦ ਗੱਡੀਆਂ ਦੇ ਵਹੀਕਲਾਂ ਦੇ ਵਿੱਚ ਬੈਠ ਕੇ ਇਹ ਸਾਡੀ ਜਿਹੜੀ ਫੋਰਸ ਆ ਪੀਐਸਐਫ ਕਮਾਂਡੋ ਫੋਰਸ ਪੰਜਾਬ ਪੁਲਿਸ ਇਹ ਡਿਪਟੀ ਸਾਹਿਬ ਦੀ ਅ ਇਹ ਡੇਰਾਬਾ ਬਨਾਣਕ ਜੋੜੀਆਂ ਇਸ ਤੋਂ ਬਾਅਦ ਮਾਨ ਤੇ ਪੱਡਾ ਨਿਕੋਸਰਾਏ ਤੇ ਇਹ ਚਾਪੁਰ ਜਾਜਣਾ ਤੇ ਇਸ ਤੋਂ ਇਲਾਵਾ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ ਸਰ ਜਿਹੜੇ ਸ਼ਰਾਤੀ ਅੰਸਰ ਹਜੇ ਵੀ ਮਤਲਬ ਆਪਣੇ ਕੋਧੀਆਂ ਹਰਕਤਾਂ ਹਟ ਰਹੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੀ ਸ਼ਰਾਤੀ ਇਸੰਦੇੜ ਚੋਣਾ ਜਿ ਵਿਗਨ ਪਾਉਂਦਾ ਸਾਨੂੰ ਉਹਨਾਂ ਬਾਰੇ ਸ਼ੰਕਾ ਹੈ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਤੇ ਉਹਨਾਂ ਨੂੰ ਜੁਰਮ ਰੋਕਣ ਵਾਸਤੇ ਬਾਂਡ ਕੀਤਾ ਜਾ ਰਿਹਾ ਹੈ ਸਰ ਅੱਜ ਕਿਤੇ ਗਵਾਹੀ ਦੇ ਵਿੱਚ ਫਿਰ ਇੱਕ ਕੀਤਾ ਜਾ ਰਿਹਾ ਹੈ ਜੀ ਇਹ ਐਸਪੀ ਅਗਰਵਾਦੀ ਗਵਾਹੀ ਦੇ ਵਿੱਚ ਤੇ ਡੀਪੀ ਸਾਹਿਬ ਦੀ ਸੁਪਰਵਾਈਜ਼ ਦੇ ਵਿੱਚ ਕੀਤਾ ਜਾ ਰਿਹਾ ਹੈ ਜੀ ਸਾਡਾ ਲਗਾਤਾਰ ਭਿਆਨ ਚਾਰੀ ਹੈ ਜੀ ਲਗਾਤਾਰ ਅਸੀਂ ਨਸ਼ੇ ਪਕੜ ਵੀ ਰਹੇ ਹਾਂ ਪਿੱਛੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਆ ਨਜਾਇਜ਼ ਸ਼ਰਾਬ ਜਿਹੜੀ ਉਹ ਪਕੜੀ ਹੈ ਤੇ ਪਰਚੇ ਵਿੱਚ ਇਸ ਕਰਕੇ ਜਿਹੜੇ ਦੋਸ਼ਾਂ ਜੇਲੇ